ਲਓ ਵੀ ਮਿੱਤਰੋ, ਬਹੁਤ ਚੰਗੀ ਤਾਜੀ ਸੂਈ ਸਵਾਈ ਚੰਗੇ ਦੁੱਧ ਵਾਲੀ HF ਨਸਲ ਦੀ ਟੌਪ ਦੀ ਵਹਿੜ ਲੈ ਕੇ ਆਏ ਆ। ਪਾਈਪਰ ਬੁੱਲ ਦੀ ਬਾਈ ਦੱਸਦਾ ਧੀ ਆ, ਡੈਨਮਾਰਕ ਦਾ ਸੀਮਨ ਲੱਗਿਆ ਸੀ, 40 116 ਤੋਂ ਅੱਗੇ ਗੱਭਣ ਸੀ, ਇਹ ਸੂ ਪਈ ਆ, ਮਗਰ ਇਹਦੇ ਵੱਛੀ ਆ। 35 ਕਿਲੋ ਦੁੱਧ ਜਿਹਦੇ ਪਸੰਦ ਆਉਂਦੀ ਆ, ਦੋ ਟਾਈਮ ਅਗਲਾ ਚੋ ਕੇ ਲੈ ਜੇ, ਭਾਵੇਂ ਚਾਰ ਟਾਈਮ ਚੋ ਕੇ ਲੈ ਜੇ, ਨੈਟ 35 ਕਿਲੋ ਦੁੱਧ ਕੰਡੇ ਤੇ ਜੋਖ ਕੇ ਅਗਲਾ ਲੈ ਜੇ। ਤਾਜੀ ਸੂਈ ਹੈ, ਮੂੰਹ ਮੱਥੇ ਦੀ ਸੋਹਣੀ ਆ, ਛੋਟਾ ਕੰਨ, ਲੇਵਾ ਭਾਂਡਾ ਬਹੁਤ ਸੋਹਣਾ, ਫਿੱਟ ਫਿੱਟ ਜੇ ਲੇਵੇ ਦੀ ਆ, ਬਹੁਤ ਸੋਹਣਾ ਵੱਡਾ ਜ਼ਬਰਦਸਤ ਹਵਾਨਾ ਤਿਆਰ ਕੀਤਾ, ਪੱਟਾਂ 'ਚ ਫਸਿਆ ਪਿਆ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਮੂਹਰਲੇ ਥਣ ਤੋਂ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ, ਅਗਾੜੀ 'ਚ ਵੀ ਦੁੱਧ ਚੰਗਾ ਆਊ। ਚਾਰ ਹੀ ਥਣ ਆ ਮੋਟੇ ਮੋਟੇ ਹੱਥ ਦੀ ਚਵਾਈ ਵਾਲੇ, ਚਮਕ ਦਮਕ ਵਹਿੜ ਦੇ ਪਿੰਡੇ 'ਚ ਪੂਰੀ ਹੈ। ਛੋਟਾ ਕੰਨ ਹੈ, ਬੋਦੀ ਵਾਲੀ ਵੱਛੀ, ਨਾ ਕੋਈ ਧਫੜੀ ਹੈ, ਨਾ ਕੋਈ ਧਫੜੀ ਦਾ ਨਿਸ਼ਾਨ ਆ, ਸ਼ੀਸ਼ੇ ਵਾਂਗੂ ਚਮਕਦੀ ਘਰੇਲੂ ਵਹਿੜ ਹੈ। ਔਰ ਲੇਵੇ ਤੇ ਨਾੜਾਂ ਵੀ ਬਹੁਤ ਹੈ, ਭਾਵੇਂ ਅਗਲਾ ਹੱਥੀਂ ਚੋ ਲੇ, ਭਾਵੇਂ ਮਸ਼ੀਨ ਤੇ ਚੋ ਲੇ, ਥਣ ਦਾ ਸਾਈਜ਼ ਪੂਰਾ ਸੋਹਣਾ, ਮੁੱਲ ਵੀ ਨਿੱਕਾ ਜਿਹਾ ਹੀ ਹੈ, ਜਿਹਦੇ ਵੀ ਪਸੰਦ ਆਉਂਦੀ ਆ। ਡਰੰਮ ਕਰਮਾਂ ਵਾਲੀ ਦੁੱਧ ਦਾ ਦਿੰਦੀ ਆ, ਭਾਵੇਂ ਚਾਰ ਟਾਈਮ ਅਗਲਾ ਚੋ ਕੇ ਲੈ ਜੇ। ਜ਼ਿਲ੍ਹਾ ਮੋਗਾ, ਘਰੇਲੂ ਵਹਿੜ ਹੈ, ਮਗਰ ਡੈਨਮਾਰਕ ਦੇ ਸੀਮਨ ਦੀ ਵੱਛੀ ਹੈ। ਫੋਨ ਨੰਬਰ ਸਕਰੀਨ ਤੇ ਹੈ, ਇਸੇ ਨੰਬਰ ਤੇ WhatsApp ਚੱਲਦਾ।